ਦਿਨ ਦਿਹਾੜੇ ਹੋ ਰਹੇ ਕਤਲ ਬੰਦ ਕਰੋ। ਭਗਵੰਤ ਮਾਨ ਸਰਕਾਰ ਮੁਰਦਾ।
ਪੰਜਾਬ ਵਿੱਚ ਵਿਗੜੇ ਹੋਏ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਅੱਜ ਕਾਂਗਰਸ ਪਾਰਟੀ ਵੱਲੋਂ ਪੰਜਾਬ ਭਰ ਵਿੱਚ ਥਾਣਿਆਂ ਦੇ ਬਾਹਰ ਕੀਤਾ ਗਿਆ ਰੋਸ ਪ੍ਰਦਰਸ਼ਨ। ਮੋਹਾਲੀ ਦੇ ਥਾਣਾ ਸੋਹਾਣਾ ਦੇ ਬਾਹਰ ਸਾਬਕਾ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਸਿੱਧੂ ਦੀ ਅਗਵਾਈ ਵਿੱਚ ਲਗਾਏ ਗਏ ਧਰਨੇ ਵਿੱਚ ਸ਼ਾਮਲ ਹੋਏ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ।
ਪੰਜਾਬ 'ਚ ਬਹੁਤ ਵੱਡਾ ਉਤਸ਼ਾਹ ਹੈ ਕਿ ਪੰਜਾਬ ਵਿੱਚ ਚਾਹੁੰਦੇ ਕਿ ਸਾਡਾ ਕਦੋਂ ਇਹਨਾਂ ਤੋਂ ਕਲਿਆਣ, ਸਾਡਾ ਖਹਿੜਾ ਛੁੱਟੇ ਤੇ ਅਸੀਂ ਆਪਣੇ ਘਰੇ ਸੁੱਖ ਸ਼ਾਂਤ ਬਸੀਏ। ਔਰ ਜਿਸ ਤਰੀਕੇ ਨਾਲ ਮਰਡਰ ਹੋ ਰਹੇ ਨੇ ਕਿ 640 ਮਰਡਰ 2022 ਤੋਂ ਹੁਣ ਤੱਕ ਹੋ ਚੁੱਕੇ ਨੇ, 20 ਮਰਡਰ ਕੱਲੀ ਅਗਸਤ 'ਚ ਹੋਏ ਨੇ, ਯਾਨੀ ਦੋ ਦੀ ਐਵਰੇਜ ਪਰ ਡੇ ਹੈ। ਜੇ ਕਿਸੇ ਸੂਬੇ ਦੇ ਇੰਨੇ ਹਾਲਾਤ ਮਾੜੇ ਹੋਣ ਲਾਅ ਐਂਡ ਆਰਡਰ ਦੇ, ਉੱਥੇ ਆਪਣਾ ਰਹਿਣਾ ਕਿੰਨਾ ਮੁਹਾਲ ਹੋ ਜਾਏਗਾ। ਅੱਜ ਇਹੀ ਗੱਲ ਜੇ ਬਾਜਵਾ ਸਾਹਿਬ ਨੇ ਕਿਹਾ ਵੀ ਸਾਰੇ ਮਾਂ ਪਿਓ ਚਿੰਤਤ ਨੇ ਆਪਣੇ ਬੱਚਿਆਂ ਤੋਂ ਕਿ ਸਾਡਾ ਬੱਚਾ ਜ਼ਿਆਦਾ ਇਹਨਾਂ ਦੇ ਗੈਂਗਸਟਰ ਦੇ ਧੱਕੇ ਨਾ ਚੜ੍ਹ ਜੇ, ਜੇ ਕੋਈ ਬੰਦਾ ਕੋਲ 4 ਰੁਪਏ ਸੀ ਤਾਂ ਫਿਰੌਤੀ ਦਾ ਮੈਸੇਜ ਆ ਜਾਂਦਾ, ਤੇ ਜਾਂ ਫਿਰ ਉਹਦਾ ਬੱਚਾ ਨਸ਼ੇ ਵਾਲੇ ਪਾਸੇ ਨਾ ਚੱਲ ਜੇ, ਉਹ ਆਪਣਾ ਜੁੱਲੀ ਬਿਸਤਰਾ ਲੈ ਕੇ ਬਾਹਰਲੇ ਮੁਲਕਾਂ ਨੂੰ ਇੱਥੋਂ ਮੂਵ ਕਰ ਰਹੇ ਨੇ। ਤਾਂ ਇਸ ਕਰਕੇ ਪੰਜਾਬ ਦੇ ਹਾਲਾਤ ਨੇ ਜਿਹੜੇ ਬੜੇ ਬਦਤਰ ਨੇ ਔਰ ਸਰਕਾਰ ਨੂੰ ਕੋਈ ਚਿੰਤਾ ਨਹੀਂ ਇਸ ਗੱਲ ਦੀ। ਸਰਕਾਰ ਕੁੰਭਕਰਨੀ ਦੀ ਸੁੱਤੀ ਹੋਈ ਹੈ। ਉਹਨੂੰ ਜਗਾਉਣ ਵਾਸਤੇ ਸਾਡੇ ਪਾਰਟੀ ਵੱਲੋਂ ਉਪਰਾਲਾ ਕੀਤਾ ਗਿਆ, ਸਾਡੇ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਵੱਲੋਂ, ਤੇ ਸਾਡੇ ਕੋਲ ਇੱਥੇ ਸੀਐਲਪੀ ਲੀਡਰ ਬਾਜਵਾ ਸਾਹਿਬ ਆਏ ਸੀਗੇ ਕਿ ਅੱਜ ਪੂਰੇ ਅੱਜ ਉਹ ਜੰਡਿਆਲੇ ਗਏ ਨੇ ਆਪ, ਕਿ ਉੱਥੇ ਵੀ ਬਹੁਤ ਬੁਰਾ ਹਾਲ ਹੈ ਨਸ਼ਿਆਂ ਦਾ। ਜਿਹੜੇ ਨਸ਼ੇ ਜਿਹੜੇ ਹੈਗੇ ਨੇ ਇਸ ਵੇਲੇ ਕੋਹੜ ਬਣਦਾ ਜਾ ਰਿਹਾ ਹੈ ਪਰ ਸਰਕਾਰ ਦਾ ਕੋਈ ਧਿਆਨ ਨਹੀਂ। ਸਰਕਾਰ ਆਪਣੇ ਜਿਹੜੇ ਫ੍ਰੀ ਬੀਜ ਹੈਗੀਆਂ ਨੇ ਉਹ ਦੇ ਕੇ ਪੰਜਾਬ ਨੂੰ ਕੰਗਾਲ ਕਰਨ ਲੱਗੀ ਹੋਈ ਹੈ। ਕੋਈ ਇਹਨਾਂ ਕੋਲ ਵਿਜ਼ਨ ਨਹੀਂ, ਕੋਈ ਪਲੈਨਿੰਗ ਨਹੀਂ ਔਰ ਕਰਜ਼ੇ ਤੇ ਕਰਜ਼ਾ ਲਈ ਜਾ ਰਹੀ ਹੈ। ਜੇ ਇਹੀ ਸਰਕਾਰ 5 ਸਾਲ ਪੂਰੇ ਕਰਦੀ ਆ ਤਾਂ ਅਸੀਂ ਤਕਰੀਬਨ ਜਿਹੜੇ ਹੁਣ 3,75,000 ਕਰੋੜ ਦੇ ਕਰਜ਼ੇ ਹੀ ਆ, ਅਸੀਂ 5 ਲੱਖ ਕਰੋੜ ਤੇ ਪਹੁੰਚ ਜਾਵਾਂਗੇ। ਜਿਹੜਾ ਸਾਡੇ ਬੱਚਾ ਜੰਮੂਗਾ ਉਹ 2 ਲੱਖ ਰੁਪਈਆ ਤੋਂ ਲੈ ਕੇ 2.5 ਲੱਖ ਰੁਪਏ ਲੈ ਕੇ ਕਰਜ਼ਾ ਲੈ ਕੇ ਜੰਮੂਗਾ। ਜਿੰਨੀ ਸਾਡੀ ਇਨਕਮ ਹੈ ਉਹ ਸਾਰੀ ਵਿਆਜ ਚੱਲ ਜਾਊ, ਨਾ ਕਿ ਅਸੀਂ ਮੂਲ ਵੀ ਨਹੀਂ ਮੁੜਨਾ। ਤੇ ਸਾਡੀ ਜਿਹੜੀ ਖੇਤੀ ਦੀ ਆਊਟਪੁੱਟ ਹੈ, ਪਰ ਡੇ ਬਾਈ ਡੇ ਪ੍ਰੋਡਕਸ਼ਨ ਘਟਦੀ ਜਾ ਰਹੀ ਹੈ, ਲਾਗਤ ਵੱਧਦੀ ਜਾ ਰਹੀ ਹੈ ਔਰ ਸਾਡੇ ਤੇ ਜਿਹੜਾ ਪੈਟਰੋਲ ਡੀਜ਼ਲ ਦੇ ਬੋਝ ਨੇ ਜਾਂ ਬੱਸਾਂ ਦੇ ਕਿਰਾਏ ਨੇ, ਹਰ ਤਰੀਕੇ ਨਾਲ ਜਿਹੜਾ ਪਬਲਿਕ ਨੂੰ ਇਸ ਵੇਲੇ ਮੈਂ ਕਹਿੰਦਾ ਵੀ ਇਹਨਾਂ ਨੇ ਬੁਰੀ ਤਰ੍ਹਾਂ ਜੀਣਾ ਉਹਦਾ ਮੁਹਾਲ ਕੀਤਾ ਹੋਇਆ ਤੇ ਪਬਲਿਕ ਮਹਿੰਗਾਈ ਦੀ ਮਾਰ ਝੱਲ ਰਹੀ ਹੈ। ਜਿਹੜਾ ਇੱਕ ਆਮ ਬੰਦਾ ਹੁਣ ਜਿਹੜਾ ਆਊਟਸੋਰਸ ਤੇ ਬੱਚਾ ਕੰਮ ਕਰਦਾ ਹੈ, ਉਹ ਤਨਖਾਹ ਕਿੰਨੀ? 10,000 ਰੁਪਈਆ, 10 ਡੀਸੀ ਰੇਟ ਹੈ। ਚੰਡੀਗੜ੍ਹ ਉਹੀ 18,000 ਰੁਪਈਆ। 10,000 ਬੰਦੇ ਦਾ ਦੱਸੋ ਕਿਹੜਾ ਪਰਿਵਾਰ ਆਪਣਾ ਬੱਚਾ ਆਪਣਾ ਪਰਿਵਾਰ ਚਲਾ ਲੂ? ਇਸ ਕਰਕੇ ਬੱਚਿਆਂ ਦੇ ਸ਼ਾਦੀਆਂ ਨਹੀਂ ਹੋ ਰਹੀਆਂ, ਜੇ ਹੋ ਰਹੇ ਤਾਂ ਟੁੱਟ ਰਹੀ ਜਾ ਰਹੇ, ਜਾਂ ਬੱਚੇ ਕੋਈ ਨਸ਼ੇ ਕਰਨ ਲੱਗ ਗਏ ਡਿਪਰੈਸ਼ਨ 'ਚ ਆ ਕੇ, ਜਾਂ ਗਲਤ ਪਾਸੇ ਚਲੇ ਗਏ। ਅੱਜ ਕੋਈ ਘਰ ਟੁੱਟ ਰਹੇ ਨੇ ਕਿ ਇਹ ਸਰਕਾਰ ਨੂੰ ਕੋਈ ਚਿੰਤਾ ਨਹੀਂ ਇਸ ਗੱਲ ਦੀ। ਸਰਕਾਰ ਨੂੰ ਸਿਰਫ ਆਪਣੀਆਂ ਐਡ ਦੀ, ਮਸ਼ਹੂਰੀ ਦੀ ਚਿੰਤਾ ਹੈ। ਉਹਦੇ ਵਾਸਤੇ ਨਾ ਕੋਈ ਪੈਸੇ ਹੈਗੇ ਆ, ਪਰ ਲੋਕਾਂ ਨੂੰ ਪੈਸੇ ਦੇਣ ਵਾਸਤੇ ਕੋਈ ਪੈਸਾ ਨਹੀਂ ਹੈਗਾ।
ਦੱਸਣਾ ਚਾਹੁੰਦਾ ਪੰਜਾਬ ਵਾਸੀਆਂ ਨੂੰ, 1,30,000 ਦਾ ਕਰਜ਼ਾ ਇਹਨਾਂ ਨੇ ਢਾਈਆਂ ਸਾਲਾਂ ਚ, 1,30,000 ਕਰੋੜ, 10,000 ਕਰੋੜ ਦੀ ਹੁਣ ਮੰਗ ਕੀਤੀ ਸੈਂਟਰ ਗਵਰਨਮੈਂਟ।
ਇਹਦੀ ਜੀਭ ਬਾਹਰ ਨਿਕਲੀ ਹੈ, ਝੋਲੀ ਅੱਡ ਕੇ ਲੰਮਾ ਪਿਆ ਉੱਥੇ ਬੀਜੇਪੀ ਦੀ ਸਰਕਾਰ ਦੇ ਸਾਹਮਣੇ ਭਗਵੰਤ। ਤਾਂ ਹੀ ਦਿੱਲੀ ਗਿਆ, ਕੇਜਰੀਵਾਲ ਨੂੰ ਮਿਲਣ ਨਹੀਂ ਗਿਆ, ਕੋਡਾ ਹੋਇਆ ਪਿਆ। ਉੱਥੇ ਬਕਾਇਦਾ ਤੌਰ ਉਹਨਾਂ ਨੂੰ ਇਹੀ ਗੱਲ ਕਹੀ ਹੈ ਕਿ 10,000 ਕਰੋੜ ਰੁਪਈਆ ਮੈਨੂੰ ਹੋਰ ਦਿੱਤਾ ਜਾਏ। ਉਹ ਕਹਿੰਦੇ ਨੇ ਕਿ ਸਾਲ ਦੇ ਜਿੰਨੇ ਪੈਸੇ ਤੁਹਾਨੂੰ ਦਿੱਤੇ ਜਾ ਸਕਦੇ, ਉਹ ਕੋਟਾ ਤੁਹਾਡਾ ਓਵਰ ਹੋ ਗਿਆ। ਤੇ ਮੈਨੂੰ ਜੋ ਲੱਗਦਾ, ਅਗਲੇ ਮਹੀਨੇ ਤੱਕ ਸਰਕਾਰੀ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਜ਼ ਨੂੰ ਨਾ ਤਨਖਾਹ ਮਿਲੀ ਹੈ ਤੇ ਪੈਨਸ਼ਨਰਜ਼ ਨੂੰ ਪੈਨਸ਼ਨ ਨਹੀਂ ਮਿਲੀ। ਹਾਹਾਕਾਰ ਪੰਜਾਬ 'ਚ ਮਚ ਗਈ ਹੈ। ਹਰ ਮੋੜ ਦੇ ਵਿੱਚ ਤੁਸੀਂ ਕਿਸੇ ਪੰਜਾਬ ਦੇ ਮੇਨ ਹਾਈਵੇ ਤੇ ਹੋ ਜਾਓ, ਕਿਤੇ ਟੀਚਰ ਬੈਠੇ, ਕਿਤੇ ਡਾਕਟਰਸ ਬੈਠੇ ਨੇ, ਕਿਤੇ ਇੰਜੀਨੀਅਰਸ ਬੈਠੇ ਨੇ, ਕੋਈ ਹਰ ਵਰਗ ਇਹਨਾਂ ਦੇ ਕੰਪਲੀਟਲੀ ਉਲਟ ਹੈ। ਫਰਾਡ ਵੇਖੋ, ਜਿਹੜੀ ਪਾਰਟੀ ਤੇ ਜਿਹੜਾ ਲੀਡਰ ਭਗਵੰਤ ਵਰਗਾ ਨੌਜਵਾਨ ਭੈਣਾਂ ਨੂੰ, ਮਾਵਾਂ ਨੂੰ ਝੂਠ ਬੋਲ ਸਕਦਾ ਕਿ 1000 ਰੁਪਈਆ ਤੁਹਾਨੂੰ ਅਸੀਂ ਪਹਿਲੀ ਤਰੀਕ ਨੂੰ ਇੱਕ ਮਦਦ ਵਜੋਂ ਤੁਹਾਨੂੰ 1000 ਰੁਪਈਆ ਹਰ ਅਕਾਊਂਟ 'ਚ ਪਾਵਾਂਗੇ, ਜਿੰਨੀ ਵੀ 18 ਸਾਲ ਤੋਂ ਉੱਤੇ ਸਾਡੀਆਂ ਭੈਣਾਂ, 2.5 ਸਾਲ ਗੁਜ਼ਰਨ ਤੋਂ ਬਾਅਦ ਵੀ 1 ਰੁਪਈਆ ਕਦੀ ਨਹੀਂ ਆਇਆ। ਕਿਸੇ ਪਿੰਡ 'ਚ, ਕਿਸੇ ਸ਼ਹਿਰ 'ਚ 1 ਰੁਪਈਆ ਡਿਵੈਲਪਮੈਂਟ ਦਾ ਨਹੀਂ ਆਇਆ। ਜੇ ਡਿਵੈਲਪਮੈਂਟ ਹੋ ਰਹੀ ਹੈ ਤਾਂ ਮਹਾਰਾਜਾ ਸਤੌਜ ਤੇ ਇਹਦੇ ਨਾਲ ਆ ਜਿਹੜਾ 35 40 ਦਾ ਟੋਲਾ ਇਹਦੇ ਕੋਲ, ਜਾਂ ਇਹਨਾਂ ਦੇ ਜਿਹੜੇ 92 ਐਮਐਲਏ ਜਿਹੜੇ ਹੁਰਲ ਹੁਰਲ ਕਰਦੇ ਫਿਰਦੇ ਨੇ ਪੰਜਾਬ ਦੇ ਪਿੰਡਾਂ ਦੇ ਵਿੱਚ, ਲੋਕਾਂ ਦੀਆਂ ਜੇਬਾਂ ਵਿੱਚ ਹੱਥ ਪਾਏ ਨੇ।
100 ਰੁਪਏ ਵਧਾਤਾ।
ਥਾਣੇ ਇੱਕੋ ਦਮ ਤੁਸੀਂ ਵੇਖੋ ਨਿਲਾਮ ਹੋ ਚੁੱਕੇ ਨੇ, ਤਹਿਸੀਲਾਂ ਨਿਲਾਮ ਹੋ ਚੁੱਕੀਆਂ ਨੇ। ਹੁਣੇ ਹੀ ਪੈਟਰੋਲ ਤੇ ਡੀਜ਼ਲ 'ਚ ਤੀਜੀ ਚੌਥੀ ਵਾਰ ਟੈਕਸ ਵਧਾ ਦਿੱਤਾ। ਤੇ ਹੈਰਾਨੀ ਦੀ ਗੱਲ ਹੈ, ਕੋਈ ਪੰਜਾਬੀ ਆਲੇ ਦੁਆਲੇ ਸਾਰੇ ਜਾ ਕੇ, ਮੁਹਾਲੀ ਵਾਲੇ ਜਾ ਕੇ ਕੋਈ ਇੱਥੋਂ 20-25 ਕਿਲੋਮੀਟਰ ਤੋਂ ਤੇਲ ਪਵਾਉਂਦਾ ਹੈ। ਜਿਹੜੇ ਹਰਿਆਣਾ ਬਾਰਡਰ ਤੇ ਨੇ, ਜਿਹੜੇ ਹਿਮਾਚਲ ਬਾਰਡਰ ਤੇ, ਹਿਮਾਚਲ ਚੋਂ ਪਵਾਉਂਦੇ ਨੇ, ਜਿਹੜੇ ਹਰਿਆਣੇ ਦੇ ਬਾਰਡਰ ਤੇ, ਉਹ ਹਰਿਆਣੇ ਚੋਂ ਤੇਲ ਪਵਾਉਂਦੇ। ਸਾਡਾ ਤੇ ਪੰਜਾਬ ਦਾ ਤੇ ਮੋਹਾਲੀ, ਸੌਰੀ, ਚੰਡੀਗੜ੍ਹ ਦੇ ਪੈਟਰੋਲ ਦਾ 6 ਰੁਪਏ ਲੀਟਰ ਪਿੱਛੇ ਫਰਕ, ਡੀਜ਼ਲ ਦਾ ਫਰਕ, ਡੀਏਪੀ ਨਕਲੀ, ਡੀਏਪੀ ਆ ਨਹੀਂ ਰਹੀ ਤੇ ਨਕਲੀ ਆ ਰਹੀ। ਕਿ ਅਸੀਂ ਬਿਲਕੁਲ ਅਣਜਾਣ ਲੋਕਾਂ ਦੇ ਚੁਟਕਲੇ ਸੁਣ ਕੇ ਉਹਨਾਂ ਦੇ ਹੱਥ 'ਚ ਰਾਜ ਦੇ ਦਿੱਤਾ ਤੇ ਇਹਨਾਂ ਨੂੰ ਹੁਣ ਪਤਾ ਨਹੀਂ ਕਿ ਰਾਜ ਕਰੀਏ ਕਿਸ ਤਰ੍ਹਾਂ।
ਬਾਜਵਾ ਸਾਹਿਬ, ਇੱਕ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕਰ ਰਹੇ ਹੋ, ਕੱਲ ਪੰਜਾਬ ਪੁਲਿਸ ਵੱਲੋਂ ਇੱਕ ਉਪਲਬਧੀਆਂ ਜਿਹੜੀ ਉਹ ਗਿਣਾਈ ਗਈ ਹੈ, ਚਾਹੇ ਉਹ ਐਨਡੀਪੀਐਸ ਮਾਮਲੇ 'ਚ ਗ੍ਰਿਫਤਾਰੀਆਂ ਹੋਣ, ਰਿਕਵਰੀਜ਼ ਹੋਣ, ਗੈਂਗਸਟਰਾਂ ਨੂੰ ਫੜਨ ਦੀ ਗੱਲ ਕਰ ਲਈਏ, ਵੈਪਨਸ ਦੀ ਰਿਕਵਰੀ ਦੀ ਗੱਲ।
ਮੇਰੀ ਗੱਲ ਸੁਣੋ, ਮੁੱਖ ਮੰਤਰੀ ਦੀ ਆਪਣੀ ਫੋਟੋ ਲੱਗੀ ਕਿ ਜੋ ਕੁਝ ਚਾਹੀਦਾ ਅੰਦਰ ਹੀ ਆ ਜਾਓ। ਤੁਸੀਂ ਕਹਿੰਦੇ ਹੋ ਡਰੱਗ ਹੈ ਨਹੀਂ। ਤੁਸੀਂ ਦੱਸੋ, ਤੁਸੀਂ ਆਪ ਪ੍ਰੈਸ ਦੇ ਭਰਾ ਹੋ, ਟੈਲੀਫੋਨ ਦੇ ਉੱਤੇ ਡਰੱਗ ਅਵੇਲੇਬਲ ਹੈ ਕਿ ਨਹੀਂ? ਹੋਮ ਡਿਲੀਵਰੀ, ਮੈਂ ਤਾਂ ਇੱਥੋਂ ਤੱਕ ਤੁਹਾਨੂੰ ਦੱਸਦਾ ਨਾ, ਕਿੱਥੋਂ ਦੀ ਤੁਸੀਂ ਗੱਲ ਕਰਦੇ ਹੋ ਨੌਜਵਾਨ?
ਬਾਜਵਾ ਸਾਹਿਬ, ਦਿੱਲੀ ਦੇ ਵਿੱਚ ਮੁੱਖ ਮੰਤਰੀ ਚੇਂਜ ਕਰਤਾ, ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਕਿ
ਮੁੱਖ ਮੰਤਰੀ ਵਜੋਂ ਲਾ ਦਿੱਤਾ ਗਿਆ ਹੈ।
ਦੇਖੋ, ਮੇਰਾ ਰਾਏ ਦੇਣਾ ਫਰਜ਼ ਨਹੀਂ ਬਣਦਾ, ਪਰ ਮੈਂ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਦਊਂਗਾ, ਇਹਨੂੰ ਵੀ ਤੋਰ ਦੇ, ਚੰਗਾ ਰਹੇ।
ਜਿਸ ਤਰ੍ਹਾਂ ਆਪ ਉੱਥੋਂ ਗਿਆ ਨਾ, ਇਹਨੂੰ ਵੀ ਤੋਰ ਦੇ। ਇੱਥੇ ਵੀ ਕੋਈ ਚੰਗੀ ਜਿਹੀ ਔਰਤ ਲੱਭ ਦੇ, ਉਹਨੂੰ ਬਣਾ ਦੇ, ਇਹਨੂੰ ਤੋਰ ਦੇ। ਉੱਥੇ ਤੂੰ ਤੁਰ ਗਿਆ, ਲੋਕਾਂ ਨੇ ਰਾਹਤ ਮਹਿਸੂਸ ਕੀਤੀ, ਇੱਧਰ ਇਹਨੂੰ ਦੇ ਦੇ, ਦੀਵਾਲੀ ਮਨਾਉਣਗੇ ਲੋਕ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।